ਇਹ ਸਾਰੇ ਭਾਈ ਆਪਸ 'ਚ ਮਿਲੇ ਹੋਏ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਇਹ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਕਹਿੰਦੇ ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਵੀਰੋ। ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈਂ। ਆਪ ਨੂੰ ਨਹੀਂ ਪਤਾ ਲੱਗਦਾ ਸੁਖਬੀਰ ਬਾਦਲ ਨੂੰ ਮੈਂ ਕੀ ਕਹਿ ਗਿਆ। ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਵਿਕਾਉਣ ਵਾਲਾ ਸ਼੍ਰੋਮਣੀ AkaliDal ਹੈ। ਇਹ ਸਾਰੇ ਭਾਈ ਆਪਸ 'ਚ ਮਿਲੇ ਹੋਏ ਨੇ। ਮੈਂ ਇਹ ਪੁੱਛਿਆ ਸੀ ਕਿ ਤਿੰਨ ਲੀਡਰ ਕਾਂਗਰਸ ਦੇ, ਦੋ ਬੀਜੇਪੀ ਦੇ ਵੱਡੇ, ਉਹ ਮਜੀਠੀਏ ਦੇ ਹੱਕ 'ਚ ਬੋਲ ਚੁੱਕੇ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਇਹ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਕਹਿੰਦੇ ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਵੀਰੋ। ਕਿਉਂ? ਕੀ ਜਵਾਬ ਹੀ ਹੈ ਨਹੀਂ ਨਾ। ਰਲੇ ਹੋਏ ਨੇ, ਆਪਸ 'ਚ ਰਲੇ ਹੋਏ। ਉਹ ਯਾਰ ਕਿਸੇ ਹੋਰ ਕੰਮ ਵਾਸਤੇ ਰਲ ਲੋ ਯਾਰ। ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ ਯਾਰ। ਤੁਸੀਂ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਰਲੇ ਹੋਏ ਹੋ ਯਾਰ। ਨਸਲ ਕੁਸ਼ੀ ਵਾਸਤੇ ਇਕੱਠੇ ਹੋ ਗਏ ਤੁਸੀਂ। ਉਹ ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੌਣ ਪਾਊ ਤੁਹਾਨੂੰ? ਲੋਕਾਂ ਨੂੰ ਵੋਟਾਂ ਪਾਉਣ ਜੋਗੇ ਹੋਸ਼ੋ ਹਵਾਸ ਤਾਂ ਛੱਡ ਦੋ। ਨਾ, ਕੋਈ ਪਰਵਾਹ ਨਹੀਂ ਲੋਕਾਂ ਨੂੰ। ਪੈਸੇ ਇਕੱਠੇ ਕਰੋ, ਦੁਬਈ ਭੇਜੋ, ਇੱਧਰ ਭੇਜੋ, ਉੱਧਰ ਭੇਜੋ, ਪਤਾ ਨਹੀਂ ਨਾਲ ਲੈ ਕੇ ਜਾਣੇ ਨੇ। ਸੋ ਵੀਰੋ, ਪੁਲਿਸ ਬੈਠੀ ਹੈ, ਸਾਰੇ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰਾਂ ਦੇ ਹੈੱਡ ਬੈਠੇ ਨੇ, ਤੁਹਾਡਾ ਆਪਣਾ ਸਰਕਾਰ ਦਾ ਮੁਖੀਆ ਤੁਹਾਡੇ ਸਾਹਮਣੇ ਖੜਾ, ਮੰਤਰੀ ਬੈਠੇ ਨੇ, ਸਾਰੇ ਅਫਸਰ ਬੈਠੇ ਨੇ। ਇੱਕ ਵੀ ਬੰਦਾ ਜੇ ਤੁਹਾਨੂੰ ਲੱਗੇ ਕਿ ਕੋਈ ਅਫਸਰ ਜਾਂ ਕੋਈ ਮੁਨਸ਼ੀ ਜਾਂ ਕੋਈ ਹੌਲਦਾਰ ਇਹ ਯਾਰ ਹੈਲਪ ਕਰਦਾ ਹੈ, ਇਹ ਯਾਰ 15 ਸਾਲ ਤੋਂ ਇੱਥੇ ਹੀ ਹੈ, ਸਾਨੂੰ ਦੱਸੋ, 15 ਮਿੰਟ ਨਹੀਂ ਰਹੂਗਾ, ਸਿੱਧਾ ਪਠਾਨਕੋਟ ਜਾਊ। ਬਹੁਤ ਸਾਰੇ ਅਸੀਂ ਬਦਲਤੇ, ਬਹੁਤ ਸਾਰੇ ਬਦਲਤੇ, ਕਿਉਂਕਿ ਉਹਨਾਂ ਦੀਆਂ ਯਾਰੀਆਂ ਰਿਸ਼ਤੇਦਾਰੀਆਂ ਉੱਥੇ ਹੀ ਹੋ ਗਈਆਂ ਸੀ। ਉਹ ਦੱਸਣ ਲੱਗ ਗਏ ਸੀਗੇ ਵੀ ਤੁਹਾਡੇ ਪਿੰਡ ਆਉਣ ਲੱਗਿਆ, ਇੱਧਰ ਉੱਧਰ ਹੋ ਜਾਓ। ਉਹ ਐਂ ਦੱਸਣ ਲੱਗ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਆਇਆ। ਮੈਂ ਤਾਂ ਰੋਜ਼ ਹੀ ਕਿਤੇ ਨਾ ਕਿਤੇ ਫੰਕਸ਼ਨ ਤੇ ਹੁੰਨਾ, ਮੈਂ ਨਹੀਂ ਖੜਦਾ ਘਰੇ। ਕੱਲ WHO ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਸੀ, ਜਿਹੜੇ ਮੁਹੱਲਾ ਕਲੀਨਿਕ ਆਪਾਂ ਬਣਾਏ ਨੇ, ਉਹਨਾਂ ਦੀ ਤਾਰੀਫ ਕਰਨ ਆਏ ਸੀ ਉਹ। ਉਹ ਮੁਹੱਲਾ ਕਲੀਨਿਕਾਂ ਦਾ ਵੀ ਇੰਨਾ ਅਪਡੇਟ ਕਰਤਾ ਕਿ ਤੁਹਾਨੂੰ ਡਾਕਟਰ ਦੀ ਪਰਚੀ ਨਹੀਂ ਮਿਲਣੀ ਹੁਣ, ਤੁਹਾਡੇ ਮੋਬਾਈਲ ਤੇ ਪਰਚੀ, ਮੋਬਾਈਲ ਤੇ ਦਵਾਈਆਂ ਦੀ ਲਿਸਟ, ਮੋਬਾਈਲ ਤੇ ਦਵਾਈਆਂ WhatsApp ਤੇ ਯਾਦ ਵੀ ਕਰਾਇਆ ਕਰਾਂਗੇ ਕਿ ਭਾਈ ਇੱਧਰ ਉੱਧਰ ਕੰਮਾਂ ਕਾਰਾਂ ਤਾਂ ਚੱਲ ਹੋਵੇਂਗਾ ਰੁੱਝਿਆ, ਤੇਰਾ ਆਹ ਦਵਾਈ ਦਾ ਟਾਈਮ ਹੋ ਗਿਆ, ਭੁੱਲ ਨਾ ਜਾਈਂ। ਇੰਨੀ ਕੇਅਰ ਕਰਾਂਗੇ ਅਸੀਂ ਤੁਹਾਡੀ। ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈਂ। ਇੰਨਾ ਕੁ ਫਰਕ ਹੈ ਬਸ। ਸੋ ਵੀਰੋ, ਸੋ ਇਹ ਧਰਤੀ ਦੀ ਨੌਲੇਜ ਉਸ ਬੰਦੇ ਨੂੰ ਹੋ ਸਕਦੀ ਹੈ ਜਿਹੜਾ ਧਰਤੀ ਦੇ ਨਾਲ ਜੁੜਿਆ ਹੋਵੇ। ਉਹਨਾਂ ਨੂੰ ਕੀ ਪਤਾ ਹੁਣ ਧਰਤੀ ਦਾ। ਆ ਵਿਚਾਰੇ ਪਹਾੜਾਂ ਚੋਂ ਉਤਰੇ ਨੇ, ਵੋਟਾਂ ਵੇਲੇ ਆ ਜਾਂਦੇ ਨੇ, ਪਤਾ ਹੀ ਨਹੀਂ ਕੀ ਕਹੀ ਜਾਂਦੇ ਨੇ। ਆਪ ਨੂੰ ਨਹੀਂ ਪਤਾ ਲੱਗ ਰਿਹਾ ਸੀ ਕੀ ਕਹਿ ਗਏ ਅੱਜ। ਆਪ ਨੂੰ ਨਹੀਂ ਪਤਾ ਲੱਗਦਾ ਸੁਖਬੀਰ ਬਾਦਲ ਨੂੰ ਮੈਂ ਕੀ ਕਹਿ ਗਿਆ। ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਵਿਕਾਉਣ ਵਾਲਾ ਸ਼੍ਰੋਮਣੀ AkaliDal ਹੈ। ਉਹ ਨਹੀਂ, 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 ਉਹ ਕਾਂਗਰਸ ਹੈ, ਲੈ। ਆਪ ਹੀ ਕਹਿੰਦਾ। ਅੱਛਾ, ਓਨੇ ਚਿਰ ਜਿਹੜੇ ਮਗਰ ਖੜੇ ਹੁੰਦੇ ਨੇ, ਉਹ ਜੈਕਾਰਾ ਛੱਡ ਦਿੰਦੇ ਨੇ। ਉਹਨਾਂ ਨੇ ਕਿਹੜਾ ਸੋਚਣਾ ਹੁੰਦਾ ਵੀ ਕੀ ਬੋਲਦਾ, ਬੋਲੇ ਸੋ ਬਚਾਵੇ ਓ ਰੱਬ ਇਹਨਾਂ ਤੋਂ। ਸਹੁੰ ਲੱਗੇ ਮਸਾਂ ਲਾਹੇ ਨੇ, ਮਸਾਂ ਲਾਹੇ ਨੇ, ਚਿੱਚੜ ਬਣੇ ਹੋਏ ਸੀ, ਖੂਨ ਪੀ ਜਾਂਦੇ ਸੀ। ਹੁਣ ਪੰਜਾਬ ਨੂੰ ਰੰਗ ਭਰਾਂਗੇ, ਪੰਜਾਬ 'ਚ ਰੰਗਲਾ ਪੰਜਾਬ ਬਣਾਵਾਂਗੇ।